ਨਾ ਪੁਲਿਸ ਦੀ ਜਿਹੜੀ ਸਾਡੇ ਇੱਕ 마ੜੇ ਅੰਸਰਾਂ ਦੇ ਵਿਰੋਧਿਕ ਮੋਹਮ ਕੰਟੀਨਿਊ ਚੱਲੀ ਹੈ ਉਹਦੇ ਤਹਿਤ ਹੀ ਸਾਨੂੰ ਪਿਛਲੇ ਦਿਨੀ ਵਧੀਆ ਸਫਲਤਾ ਮਿਲੀ ਜਦੋਂ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਸੌਰਵ ਚੰਦਗੁਰ ਡੀਐਸਪੀ ਡੀ ਸੁਖਮਰਿਤ ਡੀਐਸਪੀ ਪਾਇਲ ਨikhil ਗਰ ਅਤੇ ਸਾਡੀ ਐਂਟੀ ਨਾਰਕੋਟਿਕ ਸੈੱਲ ਟੂ ਉਹਦੇ ਨਾਲ ਸਾਡੀ ਸੀਆਈਏ ਟੀਮ ਵਿੱਚ ਇੰਸਪੈਕਟਰ ਅਮਨਦੀਪ ਔਰ ਐਸਐਚਓ ਦੁਰਾ ਇੰਸਪੈਕਟਰ ਰੋਹਿ ਚਰਮ ਸਾਡੀ ਜੁਆਇੰਟ ਐਫਰਟਸ ਨਾਲ ਸਾਨੂੰ ਇੱਕ ਅਸਲਾ ਸਪਲਾਈ ਕਰਨ ਵਾਲੇ ਇੰਟਰ ਸਟੇਟ ਗਿਰੋਹ ਦਾ ਅਸੀਂ ਪਰਦਾਫਾਸ਼ ਕੀਤਾ ਤੇ ਉਸ ਦੇ ਨਾਲ ਸਾਨੂੰ ਇਸ ਕੇਸ ਚ 5 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਸਾਨੂੰ 5 ਨਜਾਇਜ਼ ਅਸਲੇ ਔਰ 7 ਜ਼ਿੰਦਾ ਕਾਰਤੂਸ ਇਹਦੇ ਚ ਬਰਾਮਦ ਹੋਏ ਉਹਦੀ ਡਿਟੇਲਸ ਮੈਂ ਦੱਸਣਾ ਚਾਹੁੰਗੀ ਜੀ ਕਿ 14 ਮਾਰਚ ਨੂੰ ਥਾਣਾ ਦੁਰਾਹੀ ਦੀ ਪੁਲਿਸ ਪਾਰਟੀ ਨੇ ਇੱਕ ਮੋਬਾਈਲ ਨਾਕਾਬੰਦੀ ਕੀਤੀ ਹੋਈ ਸੀਗੀ ਕਦੋਂ ਚੌਕ ਕੋ ਜਿਦੋਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਸ਼ਿਵਮ ਨਾ ਦਾ ਵਿਅਕਤੀ ਜਿਹੜਾ ਥਾਣਾ ਬੰਨਾ ਦੇਵੀ ਜ਼ਿਲ੍ਹਾ ਅਲੀਗੜ ਯੂਪੀ ਦਾ ਰੈਂਡ ਵਾਲਾ ਹੈ ਉਹਦੇ ਕੋਲ ਨਜਾਇਜ਼ ਅਸਲਾ ਹੋ ਸਕਦਾ ਸੋ ਉਹਨੂੰ ਸ਼ੱਕ ਦੇ ਬਿਨਾਂ ਤੇ ਇੰਟਰਸੈਪਟ ਕੀਤਾ ਗਿਆ ਤੇ ਉਹਦੇ ਤੇ ਮੁਕੱਦਮਾ ਨੰਬਰ 30 ਐਫ ਆਈ ਆਰ ਨੰਬਰ 31 ਡੇਟਿਡ 14 ਤਿੰਨ 2024 ਅੰਡਰ 2554 ਆਰਮਜ਼ ਐਕਟ ਥਾਣਾ ਦੁਰਾਹ ਰਜਿਸਟਰ ਕੀਤਾ ਗਿਆ ਤੇ ਉਹਦੀ ਤਲਾਸ਼ੀ 'ਚ ਸਾਨੂੰ 2 ਪਿਸਟਲ ਬੱਤੀ ਬੋਰ ਬਰਾਮਦ ਹੋਈਆਂ ਤੇ ਜਦੋਂ ਇਹ ਸ਼ੁਭਮ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਇੱਕ ਮੋਹਨ ਦੇਵ ਉਰਫ ਮੋਹਨ ਪੰਡਿਤ ਜਿਹੜਾ ਦਿੱਲੀ ਦਾ ਰਹਿਣ ਵਾਲਾ ਹੈ ਉਹਦੇ ਕਹਿਣ ਤੇ ਉਹਨੇ ਜਿਹੜੇ ਦੋ ਅਸਲੇ ਹੈ ਇੱਕ ਕਰਨ ਵੀਰ ਸਿੰਘ ਉਰਫ ਕਰਨ ਇਹਨੂੰ ਦੇਣੇ ਸੀ ਇਸ ਬਿਹਫ ਤੇ ਅਸੀਂ ਅੱਗੇ ਕਰਨ ਵੀਰ ਸਿੰਘ ਉਰਫ ਕਰਨ ਜਿਹੜਾ ਥਾਣਾ ਕੰਬੋ ਜ਼ਿਲ੍ਹਾ ਅੰਬਰਸਰ ਦਾ ਰਹਿਣ ਵਾਲਾ ਹੈ ਉਹਨੂੰ ਮੁਕਦਮੇ 'ਚ ਨਾਮਿਨੇਟ ਕੀਤਾ ਤੇ ਉਸੇ ਦਿਨ ਹੀ ਉਹਨੂੰ ਅਸੀਂ ਅਰੈਸਟ ਕੀਤਾ ਇਸ ਕੇਸ 'ਚ ਤੇ ਉਹਦੇ ਨਿਸ਼ਾਨਦੇਹੀ ਤੇ ਸਾਨੂੰ ਇੱਕ ਪਿਸਟਲ ਹੋਰ ਫਤੀਪੋਰ ਬਰਾਮਦ ਹੋਈ ਇਸ ਤੋਂ ਬਾਅਦ ਸਾਡੀ ਟੀਮ ਨੇ ਮੋਹਨ ਲੇਵ ਉਰਫ ਮੋਹਨ ਪੰਡੇ ਤੇਨੂੰ ਦਿੱਲੀ ਤੋਂ ਆਫਟਰ ਨਾਮਿਨੇਸ਼ਨ ਨਾਮਿਨੇਟ ਕਰਕੇ ਪਰਚੇ ਤੇ ਦਿੱਲੀ ਤੋਂ ਅਰੈਸਟ ਕੀਤਾ ਤੇ ਜਦੋਂ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਰਹੀ ਸਾਨੂੰ ਕੁਝ ਕਿਛ ਪਤਾ ਲੱਗਿਆ ਕਿ ਜਿਹੜਾ ਸ਼ਿਵਮ ਹੈ ਉਹਨੇ ਇੱਕ ਪਿਸਟਲ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸਰਾਈ ਅਮਾਨਤ ਖਾ थाना ਤਰਨਤਾਰਨ ਉਹਨੂੰ ਦਿੱਤਾ ਸੀਗਾ ਤੇ ਔਰ ਇੱਕ ਹੋਰ ਪਿਸਟਲ ਬਲਜੀਤ ਸਿੰਘ ਉਰਫ ਜੀਤਾ ਵਾਸੀ ਅਗੇਨ ਸਰਾਈ ਅਮਾਨਤ ਖਾ ਜ਼ਿਲ੍ਹਾ ਤਰਨਤਾਰਨ ਇਹਨਾਂ ਨੂੰ ਦਿੱਤੇ ਸਪਲਾਈ ਕੀਤੇ ਸੀ ਇਸ ਬੇਸੇ ਅਸੀਂ ਆਪਣੀ ਸਪੈਸ਼ਲ ਟੀਮ ਨੂੰ ਤਰਨ ਤਰਨ ਭੇਜਿਆ ਤਾਂ ਇਹਨਾਂ ਦੋਨਾਂ ਵਿਅਕਤੀਆਂ ਨੂੰ ਵੀ ਅਰੈਸਟ ਕੀਤਾ ਆਫਟਰ ਨਾਮੀਨੇਸ਼ਨ ਔਰ ਇਹਨਾਂ ਦੋਨਾਂ ਤੋਂ ਸਾਨੂੰ ਦੋ ਪਿਸਟਲ ਬੱਤੀਪੁਰ ਔਰ ਸੱਤ ਜ਼ਿੰਦਾ ਕਾਰਤੂਸ ਬਰਾਮਦ ਹੋਏ ਸੋ ਇਸ ਤਰ੍ਹਾਂ ਪਹਿਲੀ ਘੜੀ ਜਿਹੜੀ ਅਸੀਂ ਸ਼ਿਵਮ ਪੜਿਆ ਸੀ ਉਹਨੂੰ ਅਸੀਂ ਉਸੇ ਤੈਨੀ ਰੱਖਿਆ ਸੀ ਬੈਕਵਰਡ ਫਾਰਵਰਡ ਲਿੰਕੇਜ ਚ ਜਾਂਦੇ ਹੋਏ ਸਾਡੀ ਐਂਟੀ ਨਾਰਕੋਟਿਕ ਟੀਮ ਸੀਆਈਏ ਟੀਮ ਔਰ ਦਰਾਹਾ ਪੁਲਿਸ ਸਾਰਿਆਂ ਨੇ ਕੋਆਰਡੀਨੇਟਡ ਐਕਸ਼ਨ ਦੇ ਤਹਿਤ ਅਸੀਂ ਇਸ ਕੇਸ 'ਚ ਪੰਜ ਦੋਸ਼ੀ ਗ੍ਰਫਤਾਰ ਕੀਤੇ ਤੇ ਅੱਗੇ ਸਾਨੂੰ ਪੰਜ ਅਸਲੇ ਬਰਾਮਦ ਹੋਏ ਆ ਔਰ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਮੈਂ ਦੱਸਣਾ ਚਾਹਾਂਗੀ ਜਿਹੜਾ ਸ਼ਿਵਮ ਹੈ ਅ ਇਹਦੇ ਤੇ ਆਲਰੇਡੀ ਇੱਕ 2020 ਚ ਐਨਡੀਪੀਐਸ ਦਾ ਪਰਚਾ ਰਜਿਸਟਰਡ ਹੈਗਾ ਉੱਤਰਾਖੰਡ ਵਿੱਚ ਕਰਨਵੀਰ ਜਿਹੜਾ ਅੰਬਰਸਰ ਦਾ ਰਹਿਣ ਵਾਲਾ ਹੈ ਇਹਦੇ ਤੇ ਵੀ ਇੱਕ 2020 ਚ ਹੀ ਐਨਡੀਪੀਐਸ ਦਾ ਪਰਚਾ ਦਰਜ ਹੈ ਸੈਕਟਰ 79 ਮੋਹਾਲੀ ਐਸਟੀਐਫ ਚ ਔਰ ਜਿਹੜਾ ਮੋਹਨ ਪੰਡੇ ਦਿੱਲੀ ਦਾ ਹੈਗਾ ਇਹਦੇ ਤੇ 2023 ਚ ਇੱਕ ਐਨਡੀਪੀਐਸ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੋਇਆ ਹੈ ਥਾਣਾ ਲੋਧਾ ਅਲੀਗੜ ਵਿੱਚ ਸੋ ਬੇਸਿਕਲੀ ਇਸ ਕੇਸ 'ਚ ਸਾਨੂੰ ਪੰਜਾਬ ਤੇ ਵੀ ਦਿੱਲੀ ਤੇ ਵੀ ਤਰ੍ਹਾਂ ਵਕ-ਵਕ ਦੇ ਬਸਨਿਕ ਅਸੀਂ ਅਰੈਸਟ ਕੀਤੇ ਜਿਨ੍ਹਾਂ ਨੇ ਇਹਨਾਂ ਅਸਲਿਆਂ ਨੂੰ ਕਿਸੇ ਮਾੜੇ ਕੰਮ 'ਚ ਨਹੀਂ ਵਰਤਣਾ ਸਦਾ ਸੋ ਇਸ ਤਰ੍ਹਾਂ ਅਸੀਂ ਇੱਕ ਕ੍ਰਿਮੀਨਲ ਐਕਟੀਵਿਟੀ ਨੂੰ ਪ੍ਰੀਐਮਪਟ ਕੀਤਾ ਤੇ ਸਾਡੀ ਇਹੀ ਮੁਹਿੰਮ ਸਪੈਸ਼ਲੀ ਨਾਓ ਦਟ ਇਲੈਕਸ਼ਨ ਕੋਡ ਲੱਗਿਆ ਇਹ ਹੋਰ ਵੀ ਜ਼ਿਆਦਾ ਇਨ ਉਹ ਅਸੀਂ ਐਕਟੀਵੇਟ ਕਰਾਂਗੇ ਤੇ ਚਾਰੀ ਏਜ ਗਰੁੱਪ ਜੀ ਇਹਨਾਂ ਦੀ ਯੰਗੇਸਟ 19 ਸਾਲ ਦਾ ਹੈ ਔਰ ਜਿਹੜਾ ਸਭ ਤੋਂ ਜ਼ਿਆਦਾ ਉਮਰ 35 ਸਾਲ ਹੈ ਔਰ ਜੋ ਸਾਨੂੰ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੈ ਜਿਹੜਾ ਵਨ ਆਫ ਦਾ ਅਕਿਊਜ਼ਡ ਉਹਨੂੰ ਇੰਸਟਾਗ੍ਰਾਮ ਜਿਵੇਂ ਮੈਂ ਪਹਿਲਾਂ ਵੀ ਕਈ ਕੇਸਸਾਂ ਚ ਦੱਸਿਆ ਸੋ ਇਹ ਸੋਸ਼ਲ ਮੀਡੀਆ ਨੂੰ ਕਾਫੀ ਵਰਤਦੇ ਅੱਜਕੱਲ੍ਹ ਅਸਲੇ ਦੀ ਸਪਲਾਈ ਲਈ ਔਰ ਇਹ ਬੇਸਿਕਲੀ ਇਹ ਅਸਲਾ ਯੂਪੀ ਦਾ ਹੈਗਾ ਜੀ ਇਹ ਮੱਧ ਪ੍ਰਦੇਸ਼ ਨਾਲ ਲਿੰਕ ਨਹੀਂ ਆਇਆ ਸੋ ਅਗੇ ਨਾ ਦੇ ਕਾਫੀ ਉਹ ਕਮਰਸ਼ਲ ਵੀ ਪਰਪਸ ਹੁੰਦੇ ਆ ਸਸਤਾ ਲੈ ਕੇ ਅੱਗੇ ਵੇਚਦੇ ਆ ਜਿਆਦਾ ਕੀਮਤ ਦੇਣਾ ਸਟੂਡੈਂਟ ਵੀ ਆ ਸਟੂਡੈਂਟ ਤਾਂ ਨਹੀਂ ਹੈਗਾ ਜੀ ਤਿੰਨ ਤਾਂ ਡਰਾਈਵਰ ਹੈ ਨਾ ਚ ਆਰਦੋ ਕੁਝ ਵੀ ਕੰਮ ਨਹੀਂ ਕਰਦੇ ਮੈਨ ਮੇਨ ਪੁਆਇੰਟ ਲੱਗੇ ਫਲਾਈਅਰ ਜਿਹੜਾ ਆਤਾ ਹੈ ਜਿੰਨ ਦਿੱਲੀ ਕਪੜੇ ਆਉਂਦੇ ਹਾਂ ਉਹਨਾਂ ਦੀ ਅੰਬੀਸ਼ਨ ਹੋਵੇ ਇਸ ਤਰ੍ਹਾਂ ਦੇ ਮਾਹੌਲ ਦਾ ਪਰ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਇੰਟੈਂਸ਼ਨ ਹਲੇ ਤੱਕ ਸਾਹਮਣੇ ਨਹੀਂ ਆਈ ਹੈ ਬਟ ਡੈਫੀਨਿਟਲੀ ਜਿਹੜਾ ਦਿੱਲੀ ਤੋਂ ਅਸੀਂ ਦੁਰਾਹੇ ਚ ਫੜਿਆ ਉਨੇ ਅੱਗੇ ਅੰਬਰਸਰ ਦੇਣਾ ਸੀ ਅੰਬਰਸਰ ਵਾਲੇ ਨੇ ਅੱਗੇ ਪਹਿਲਾਂ ਸਪਲਾਈ ਕਰ ਚੁੱਕਾ ਸੀ ਬੇਸਿਕਲੀ ਪਿੱਛੋਂ ਸਸਤੇ ਹਿੰਡਰਲੈਂਡ ਤੋਂ ਮੈਨੂਫੈਕਚਰ ਕਰਾ ਕੇ ਅੱਗੇ ਡਬਲ ਜਿਹੜੇ ਮੈਂ ਵੇਚਦੇ ਆ ਔਰ ਸਾਡਾ ਯੂਥ ਇਸ ਤੋਂ ਜਿਹੜਾ ਅਟਰੈਕਟ ਹੁੰਦਾ ਹੈ ਉਹਨਾਂ ਨੂੰ ਕਿਉਂਕਿ ਕਈਆਂ ਤੇ ਤਾਂ ਕੋਈ ਪੁਰਾਣਾ ਐਫ ਆਈ ਆਰ ਵੀ ਨਹੀਂ ਹੈ ਜਿਹੜੇ ਤਰਨ ਤਰਨ ਵਾਲੇ ਲੜਕੀਆ ਦੋਨੋਂ ਉਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਉਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਨਹੀਂ ਜੀ ਹਲੇ ਤੱਕ ਤਾਂ ਇਹਨਾਂ ਦਾ ਕੁਝ ਸਾਹਮਣੇ ਨਹੀਂ ਹੈ ਕਨਨ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ